ਅੰਮ੍ਰਿਤਸਰ ਪੁਲਿਸ ਵੱਲੋਂ ਪਿਛਲੇ ਦਿਨੀ ਥਾਣਾ ਇਸਲਾਮਾਬਾਦ ਦੇ ਇਲਾਕੇ ਵਿੱਚ ਹੋਈ ਫਾਇਰਿੰਗ ਦਾ ਮਾਮਲਾ ਸੁਲਝਾਉਂਦਿਆਂ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਵਿੱਚ ਮੁੱਖ આરોપી 18 ਸਾਲਾ ਅਰਮਾਨ ਠਾਕੁਰ ਹੈ ਜਦਕਿ ਉਸਦੇ ਨਾਲ ਦੋ ਨਾਬਾਲਗ ਵੀ ਸ਼ਾਮਿਲ ਹਨ ਡੀਸੀਪੀ ਲਾਅ ਐਂਡ ਆਰਡਰ ਆਲਮ ਵਿਜੇ ਸਿੰਘ ਨੇ ਦੱਸਿਆ ਕਿ ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਹੈ ਕਿ ਅਰਮਾਨ ਨੂੰ 15-20 ਦਿਨ ਪਹਿਲਾਂ ਟੈਲੀਗ੍ਰਾਮ ਐਪ ਤੇ ਇੱਕ ਅਣਪਛਾਤੇ ਹੈਲਡਰ ਵੱਲੋਂ ਸੰਪਰਕ ਕੀਤਾ ਗਿਆ ਸੀ ਉਸ ਨੂੰ ਪੈਸੇ, ਮੋਟਰਸਾਈਕਲ ਅਤੇ ਹਥਿਆਰ ਮੁਹੱਈਆ ਕਰਵਾਉਣ ਦੀ ਪੇਸ਼ਕਿਸ਼ ਕੀਤੀ ਗਈ ਸਿਰਫ ਇੱਕ ਬਿਲਡਿੰਗ ਤੇ ਓਪਨ ਫਾਇਰ ਕਰਨ ਦੇ ਬਦਲੇ ਫਿਲਹਾਲ ਮੁਲਜ਼ਮਾਂ ਤੋਂ 20000 ਰੁਪਏ ਇੱਕ ਬਲੌਕ ਪਿਸਤੌਲ ਇੱਕ ਮੋਟਰਸਾਈਕਲ ਅਤੇ 6 ਜ਼ਿੰਦਾ ਕਾਰਤੂਸ ਬਰਾਮਦ ਹੋਏ ਹਨ 26 8 2025 ਨੂੰ ਪੀਐਸ اسلامਾਬਾਦ ਦੇ ਏਰੀਆ ਦੇ ਵਿੱਚ ਇੱਕ ਐਫਆਈਆ ਪੀਐਸ اسلامਾਬਾਦ ਦੇ ਪੁਲਿਸ ਸਟੇਸ਼ਨ ਇੱਥੇ ਕੈਫਆ ਦਰਜ ਹੋਈ ਸੀ 204 ਚੈਲੰਜਰ ਨੰਬਰ ਅੰਡਰ ਸੈਕਸ਼ਨ 125 ਬੀ ਐਨਐਸ ਤੇ 2554 ਨਾਮ ਆਮਜ਼ਾਦ ਇੱਕ ਵਾਰਦਾਤ ਹੋਈ ਸੀ ਜਿਦੇ ਚ ਤਿੰਨ ਜਨਿਆਂ ਨੇ ਇੱਕ ਬਿਲਡਿੰਗ ਦੇ ਉੱਪਰ ਫਾਇਰ ਕੀਤਾ ਸੀਗਾ ਜਿਦੇ ਜਿਸ ਬਿਲਡਿੰਗ ਦੇ ਵਿੱਚ ਇੱਕ ਗਰਾਉਂਡ ਫਲੋਰ ਤੇ ਸਲੂਨ ਹੈ ਤੇ ਉੱਪਰ ਇੱਕ ਇਮੀਗ੍ਰੇਸ਼ਨ ਦਾ ਆਫਿਸ ਹੈ ਤੇ ਇਹ 12 ਵਜੇ ਦੇ ਕਰੀਬ ਵਾਰਦਾਤ ਹੋਈ ਸੀ ਜਿਮੇ ਪੁਲਿਸ ਨੂੰ ਪਤਾ ਚੱਲਿਆ ਅ ਐਸਪੀ اے ਐਡੀਐਸਪੀ ਸਿਟੀ 1 ਸ਼੍ਰੀ ਵਿਸ਼ਾਲਜੀਤ ਜੀ ਐਸਪੀ ਸੈਂਟਰਲ ਅ ਜਸਪਾਲ ਸਿੰਘ ਜੀ ਇਨਾ ਨੇ ਟੀਮਸ ਬਣਾਈਆਂ ਪੁਲਿਸ ਸਟੇਸ਼ਨ ਇਸਲਾਮਾਬਾਦ ਦੇ ਏਰੀਆ ਦੇ ਵਿੱਚ ਤੇ ਉਹ ਵਰਕ ਅਪਾਨ ਕਰਨਾ ਸ਼ੁਰੂ ਕੀਤਾ ਤੇ 31 ਤਰੀਕ ਨੂੰ ਅਸੀਂ ਤਿੰਨ ਬੰਦੇ ਨੈਪ ਕੀਤੇ ਤੇ ਇੱਕ ਦਾ ਨਾਮ ਹੈ ਅਰਮਾਨ ਠਾਕੁਰ ਜਿਹਦੀ ਉਮਰ ਤਕਰੀਬਨ 18 ਸਾਲ ਤੋਂ ਥੋੜੇ ਜਿਹੀ ਉੱਪਰ ਹੈ ਤੇ ਉਹ ਉਹਦੇ ਨਾਲ ਦੋ ਜੁਵਨਾਈਲ ਵੀ ਸੀਗੇ ਤੇ ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਚੱਲਿਆ ਕਿ ਅਰਮਾਨ ਠਾਕੁਰ ਨੂੰ ਵਾਰਦਾਤ ਤੋਂ ਤਕਰੀਬਨ 15-20 ਦਿਨ ਪਹਿਲਾਂ ਇੱਕ ਟੈਲੀਗ੍ਰਾਮ ਐਪ ਤੇ ਇੱਕ ਅਨਨੋਨ ਹੈਂਡਲਰ ਦਾ ਮੈਸੇਜ ਆਇਆ ਸੀਗਾ ਤੇ ਉਹਨੇ ਕਿਹਾ ਸੀਗਾ ਕਿ ਤੈਨੂੰ ਮੋਟਰਸਾਈਕਲ ਵੀ ਪ੍ਰੋਵਾਈਡ ਕਰਾਂਗੇ ਪਿਸਤਲ ਵੀ ਪ੍ਰੋਵਾਈਡ ਕਰਾਂਗੇ ਤੇ ਪੈਸੇ ਵੀ ਪ੍ਰੋਵਾਈਡ ਕਰਾਂਗੇ ਤੇ ਤੂੰ ਇੱਕ ਵਾਰਦਾਤ ਤੋਂ ਇੰਜਾਮ ਦੇਣਾ ਜਿਹਦੇ ਵਿੱਚ ਕਿਸੇ ਜਾਨੀ ਨੁਕਸਾਨ ਦਾ ਨਹੀਂ ਪਰ ਓਪਨ ਫਾਇਰ ਕਰਨਾ ਇੱਕ ਬਿਲਡਿੰਗ ਦੇ ਵਿੱਚ ਤੇ ਇਹਨਾਂ ਨੇ ਇਹਨੇ ਆਪਣੇ ਨਾਲ ਦੋ ਸਾਥੀ ਇਕੱਠੇ ਕੀਤੇ ਜਿਹੜੇ ਜੁਮਨਾਈਲ ਨੇ ਉਹਨਾਂ ਦਾ ਅਸੀਂ ਨਾਮ ਨਹੀਂ ਲੈ ਸਕਦੇ ਤੇ ਇਹਨਾਂ ਨੇ 26 ਤਰੀਕ ਨੂੰ ਅ ਵਾਰਦਾਤ ਕੀਤੀ ਤੇ ਉਸ ਵਾਰਦਾਤ ਕਰਕੇ ਫਰਾਰ ਹੋ ਗਏ ਤੇ ਇਹ 2-4 ਦਿਨਾਂ ਲਈ ਉਤਰਾਖੰਡ ਰੁੜਕੀ ਵੀ ਚਲੇ ਗਏ ਸੀਗੇ ਤੇ ਸਾਡੀ ਟੀਮ ਨੇ ਪੂਰਾ ਫੋਲੋਅ ਅਪ ਕੀਤਾ ਤੇ ਇਹਨਾਂ ਨੂੰ 31 ਤਰੀਕ ਨੂੰ ਅਰੈਸਟ ਕੀਤਾ ਪਹਿਲਾਂ ਅਸੀਂ ਅਰਮਾਨ ਤਿਕ ਜੁਵਨਾਈਲ ਨੂੰ ਕੀਤਾ ਥੋੜੇ ਘੰਟਿਆਂ ਬਾਅਦ ਅਸੀਂ ਦੂਸਰੇ ਜੁਵਨਾਈਲ ਨੂੰ ਵੀ ਅਰੈਸਟ ਕਰ ਲਿਆ ਸੀਗਾ ਤੇ ਸਾਨੂੰ ਪਤਾ ਚੱਲੇ ਕਿ ਉਹਨਾਂ ਨੂੰ ਆਪਣੇ ਇਹਨਾਂ ਦੇ ਹੈਂਡਲਰ ਦਾ ਵੀ ਫੋਨ ਆਇਆ ਸੀਗਾ ਕਿ ਤੁਸੀਂ ਗਲਤ ਥਾਂ ਤੇ ਵਾਰਦਾਤ ਕੀਤੀ ਹੈ ਤੇ ਤੁਸੀਂ ਸਹੀ ਬਿਲਡਿੰਗ ਤੇ ਨਹੀਂ ਨਿਸ਼ਾਨਾ ਲਾਇਆ ਤੇ ਉਹ ਹੁਣ ਅਸੀਂ ਇਹਨਾਂ ਦਾ ਹੋਰ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ ਤੇ ਇਹਦੇ ਨਾਲ ਨਾਲ ਹੀ ਸਾਨੂੰ ਇੱਕ ਗਲੌਕ ਪਿਸਟਲ ਜਿਹੜਾ ਮੇਡ ਇਨ ਚਾਈਨਾ ਉਹ ਰਿਕਵਰ ਹੋਇਆ ਇੱਕ ਮੋਟਰਸਾਈਕਲ ਰਿਕਵਰ ਹੋਇਆ ਤੇ 6 ਲਾਈਫ ਕੈਟਰੀਜਸ ਵੀ ਰਿਕਵਰ ਹੋਏ ਆ ਤੇ ਜਿਹੜੇ ਇਹਨਾਂ ਨੂੰ ਮੋਟਰਸਾਈਕਲ ਤੇ 20000 ਰੁਪਏ ਮਿਲੇ ਸੀ ਉਹ ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੋਂ ਇਹਨਾਂ ਨੂੰ ਇੱਕ ਹੈਂਡਲਰ ਨੇ ਇਹਨਾਂ ਨੂੰ ਮੈਸੇਜ ਆਇਆ ਸੀ ਟੈਲੀਗ੍ਰam ਐਪ ਤੇ ਇਹ ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੇ ਗਏ ਉਥੋਂ ਇੱਕ ਸਵਿਫਟ ਕਾਰ ਐਚ ਦੋ ਜਣੇ ਆਏ ਤੇ ਉਹਨਾਂ ਨੇ ਇੱਕ 20000 ਰੁਪਇਆ ਤੇ ਆਪਣਾ ਮੋਟਰਸਾਈਕਲ ਇਹਨਾਂ ਨੂੰ ਡਿਲੀਵਰ ਕੀਤਾ ਤੇ ਥੋੜੇ ਦਿਨਾਂ ਬਾਅਦ ਕੱਥੂ ਨੰਗਲ ਅੰਮ੍ਰਿਤਸਰ ਧਿਆਤੀ ਦੇ ਏਰੀਆ ਦੇ ਵਿੱਚ ਇਹਨਾਂ ਨੂੰ ਇੱਕ ਪਿਸਤਲ ਅਤੇ ਨਾਲ ਲਾਈਫ ਕਟ ਜਿਸ ਵੀ ਡਿਲੀਵਰ ਹੋਏ ਫਿਰ ਉਹਨਾਂ ਨੇ ਵਾਪਸ ਆ ਕੇ ਤੇ ਵਾਰਤਾ ਨੂੰ ਇਨਜਾਮ ਦਿੱਤਾ ਧੰਨਵਾਦ ਤੇ ਸਰ ਜਿਹੜਿਆਂ ਇਹਨਾਂ ਮੁੰਡੇ ਤੇ ਕੋਈ ਬੈਕ ਕੋਈ ਲਿੰਕ ਹੈ ਕਿੜੇ ਕੋਈ ਕੇਸ ਹੈ ਰਦਰ ਨਹੀਂ ਇਹਨਾਂ ਤੇ ਫਿਰਾਲ ਕੋਈ ਤਿੰਨਾ ਤੇ ਕੋਈ ਕੇਸ ਨਹੀਂ ਹੈਗਾ ਜੀ ਤੇ ਮਤਲਬ ਰੈਨਵਲੀ ਕਿੱਥੋਂ ਦੇ ਹੈ ਰੈਨਵਲੀ ਹੈ ਗੇਟਕੀਮਾ ਦੇ ਏਰੀਆ ਦੇ ਨੇ ਹੈਗੇ ਜੀ ਗੇਟਕੀਮਾ ਦੇ ਮਤਲਬ ਕਿੰਨੇ ਕੇਸ ਹਨ ਇਹ ਇੱਕ ਤਾਂ 18 ਸਾਲ ਤੋਂ 4-5 ਮਹੀਨੇ ਉੱਪਰ ਹੀ ਹੈ ਜੀ ਤੇ ਦੂਸਰੇ ਜਿਹੜੇ ਦੋਨੇ ਜੁਵਨਾਈਲ ਨੇ ਇੰਨੇ ਇਸ ਤੋਂ ਮਤਲਬ ਤੁਹਾਨੂੰ ਜਿਹੜੇ ਲਿੰਕ ਤੇ ਇਹਨਾਂ ਨੇ ਕਾਲ ਕੀਤੀ ਉਹ ਬੰਦੇ ਕਿਹੜੇ ਗੈਂਗ ਦੇ ਸੀ ਕਿੱਦਾਂ ਸੀ ਉਹ ਅਸੀਂ ਉਹ ਐਕਸਪਲੋਰ ਕਰ ਰਹੇ ਹਾਂ ਤੇ ਟੈਲੀਗ੍ਰਾਮ ਐਪ ਹੈਗੀ ਹੈ ਜਿਹਦੇ ਵਿੱਚ ਫੋਨ ਨੰਬਰ ਵੀ ਨਹੀਂ ਆਂਦਾ ਹੈ ਹੈਂਡਲਰ ਨੇ ਸਿੱਧਾ ਇਹਨਾਂ ਨੂੰ ਫੋਨ ਕੀਤਾ ਮੈਸੇਜ ਕੀਤਾ ਜਦੋਂ ਮੈਸੇਜ ਆਇਆ ਇਹ ਹੌਲੀ ਹੌਲੀ ਰਿਸਪੌਂਡ ਕਰਨਾ ਸ਼ੁਰੂ ਕੀਤਾ ਤੇ ਇਹ ਲੋਰ ਹੋ ਗਿਆ ਕਿ ਮੈਨੂੰ ਮੋਟਰਸਾਈਕਲ ਮਿਲੂਗਾ ਤੇ ਕਾਰ ਵੀ ਮਿਲੂਗੀ ਤੇ ਮੋਟਰਸਾਈਕਲ ਮਿਲੂਗਾ ਪਿਸਟਲ ਵੀ ਮਿਲੂਗਾ ਤੇ ਕਾਰਟਿਜੇਸ ਵੀ ਮਿਲਣਗੇ ਤੇ ਇਹ ਲੋਰ ਹੋ ਗਿਆ ਤੇ ਇਹਨੇ ਅ ਇਨਜ਼ਾਮ ਦੇ ਤਵਾਰਤ ਇਨਰ ਟਰਾਰਗੇਟ ਕੀ ਸੀ ਜਿਹੜੇ ਮਤਲਬ ਗਲਤ ਮਕਾਨ ਦੇ ਇਹਨਾਂ ਨੇ ਗੱਲ ਚਲਾਈ ਸੀ ਇਹਨਾਂ ਦਾ ਵੈਸੇ ਟਰਾਰਗੇਟ ਗਲਤ ਮਕਾਨ ਨਹੀਂ ਗਲਤ ਸ਼ੋਰੂਮ ਤੇ ਚਲਾਈ ਸੀ ਹਾਂਜੀ ਉਹ ਟਰਾਰਗੇਟ ਦੂਸਰਾ ਸੀਗਾ ਉਹ ਅਸੀਂ ਟਰਾਰਗੇਟ ਆਈਡੈਂਟੀਫਾਈ ਕਰ ਲਿਆ ਪਰ ਡਿਊ ਟੂ ਸਮ ਰੀਜ਼ਨਸ ਅਸੀਂ ਹਲੇ ਫੋਲਰ ਨਹੀਂ ਕਰ ਸਕਦੇ ਜਦ ਤੱਕ ਅਸੀਂ ਇਹਨਾਂ ਦੇ ਹੈਂਡਲਰ ਨੂੰ ਨਹੀਂ ਫੋਲਰ ਲੈਂਦੇ ਨਹੀਂ ਉਹ ਹਲੇ ਅਸੀਂ ਉਹ ਕਰ ਰਹੇ ਹਾਂ ਕਿਉਂਕਿ ਇਹਨਾਂ ਨੂੰ ਤਾਂ ਇਹਨਾਂ ਦੇ ਹੈਂਡਲਰ ਦਾ ਨਾਮ ਵੀ ਨਹੀਂ ਪਤਾ ਜਿਹੜਾ ਕੀ ਕੰਮ ਕਰਦੇ ਸੀ ਏਜ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ 18 ਸਾਲ ਤੋਂ 4-5 ਮਹੀਨੇ ਉੱਪਰ ਹੈ ਾਰਮਾਨ ਤੇ ਜਿਹੜੇ ਜੋ ਵਿਨੈਲ ਨੇ ਉਹ 18 ਸਾਲ ਤੋਂ ਥੱਲੇ ਐ ਤੇ ਜਿਹੜਾ ਅਰਮਾਨ ਐ ਉਹ 12ਵੀਂ ਪਾਸ ਐ ਜੀ। ਇਹ ਸਰ ਇਹਨਾਂ ਕੰਮ ਕਾਜ ਕੋਈ ਖਾਸ ਜਿ ਦੇ ਪੜਦੇ ਸੀ। ਪੜਦਾ ਸੀ 12ਵੀਂ ਪਾਸ ਐ ਜੀ। ਜੀ। ਠੀਕ ਹੈ। ਬਾਕੀ ਇਹਨਾਂ ਦੇ ਕਾਰਵਾਈ ਜੋ ਪਤਾ ਲੱਗ ਦਿੱਤੀ ਕੀ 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 ਹੈ? ਪਰਚਾ ਦਿੱਤਾ ਜੀ। ਆ ਆਰਮਜ਼ੈਕਟ ਵੀ ਲਾਤਾ ਤੇ ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਵੀ ਲੈ ਲਿਆ ਜੀ ਤੇ ਪੁਚਗੇਚ ਕਰ ਰਹੇ ਆ ਤੇ ਅਸੀਂ ਤਾਂ ਇਹਨਾਂ ਦਾ ਜਿਹੜਾ ਮੇਨ ਹੈਂਡਲਰ ਸਾਡਾ ਮੇਨ ਹੈਗਾ ਕਿ ਅਸੀਂ ਉਹਨੂੰ ਫੜੀਏ। ਠੀਕ ਹੈ